ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। MP ਭਾਈ ਅੰਮ੍ਰਿਤਪਾਲ ਖਾਲਸਾ ਨੂੰ ਲੱਗਿਆ ਬੜਾ ਵੱਡਾ ਝਟਕਾ। ਜੇ ਗੱਲ ਕਰੀਏ ਉਹਨਾਂ ਦੀ ਐਨਐਸਏ ਦੀ, ਐਨਐਸਏ ਉਹਨਾਂ ਦੀ ਅਤੇ ਭਾਈ ਅੰਮ੍ਰਿਤਪਾਲ ਖਾਲਸਾ ਦੇ ਸਾਥੀਆਂ ਦੀ 18 ਮਾਰਚ ਨੂੰ ਖਤਮ ਹੋਣ ਜਾ ਰਹੀ ਹੈ। It means ਕਿ ਹਰੀ ਝੰਡੀ ਮਿਲਣ ਵਾਲੀ ਸੀ, ਉਸ ਤੋਂ ਪਹਿਲਾਂ ਹੀ ਫਸਾ ਲਿਆ ਗਿਆ ਹੈ ਭਾਈ ਅੰਮ੍ਰਿਤਪਾਲ ਖਾਲਸਾ ਨੂੰ। ਹੁਣ ਭਾਈ ਅੰਮ੍ਰਿਤਪਾਲ ਖਾਲਸਾ ਦਲੀਲ ਅਤੇ ਅਪੀਲ ਕਿਵੇਂ ਕਰਦੇ ਨੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ? ਬੜਾ ਵੱਡੀ ਘਟਨਾ ਜਿਹੜੀ ਹੈ, ਕਤਲ ਦੀ ਜਿਹੜੀ ਖਬਰ ਹੈ, ਉਹ ਕਤਲ ਦਾ ਨਾਮ ਜੁੜ ਗਿਆ ਹੈ ਭਾਈ ਅੰਮ੍ਰਿਤਪਾਲ ਖਾਲਸਾ ਦੇ ਨਾਲ। ਦੱਸ ਦਿੰਦੇ ਹਾਂ, ਫਰੀਦਕੋਟ ਦੇ ਪਿੰਡ ਹਰੀਨੌ ਵਾਸੀ ਗੁਰਪ੍ਰੀਤ ਸਿੰਘ ਹਰੀ ਨੌ ਦੀ ਹੱਤਿਆ ਜਾਂਚ ਕਰ ਰਹੀ ਸਿੱਟ ਨੇ ਬੁੱਧਵਾਰ ਨੂੰ ਵਧੀਕ ਜ਼ਿਲ੍ਹਾ ਤੇ ਸੈਸ਼ਨ ਜੱਜ ਕਮ ਸਪੈਸ਼ਲ ਜੱਜ ਨਰੇਸ਼ ਕੁਮਾਰ ਵਧਵਾ ਦੀ ਅਦਾਲਤ ਵਿੱਚ ਲਗਭਗ 1435 ਪੇਜਾਂ ਦੀ ਚਾਰਜਸ਼ੀਟ ਦਾਖਲ ਕਰ ਦਿੱਤੀ ਹੈ। ਸਿੱਟ ਨੇ ਇਸ ਮਾਮਲੇ ਵਿੱਚ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਖਾਲਸਾ ਕੁੱਲ 17 ਲੋਕਾਂ ਨੂੰ ਮੁਲਜ਼ਮ ਬਣਾਇਆ ਹੈ ਅਤੇ ਇਹਨਾਂ ਚੋਂ ਦੋ ਸ਼ੂਟਰ ਸਮੇਤ 12 ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਮੁਲਜ਼ਮਾਂ ਵਿੱਚ ਵਿਦੇਸ਼ ਬੈਠਾ ਗੈਂਗਸਟਰ ਅਰਸ਼ਦੀਪ ਡੱਲਾ ਸਮੇਤ ਤਿੰਨ ਹੋਰ ਮੁਲਜ਼ਮ ਵੀ ਸ਼ਾਮਲ ਹਨ, ਜਿਨ੍ਹਾਂ ਦੀ ਹਾਲੇ ਗ੍ਰਿਫਤਾਰੀ ਨਹੀਂ ਹੋਈ। ਯਾਨੀ ਕਿ ਗੁਰਪ੍ਰੀਤ ਹਰੀਕੇ ਨੌ ਦਾ ਜਿਹੜਾ ਕਤਲ ਹੋਇਆ ਹੈ ਅੱਜ ਤੋਂ ਲਗਭਗ 7 ਤੋਂ 8 ਮਹੀਨੇ ਪਹਿਲਾਂ, ਉਸ ਦੇ ਵਿੱਚ ਨਾਮ ਆ ਗਿਆ ਹੈ ਭਾਈ ਅੰਮ੍ਰਿਤਪਾਲ ਖਾਲਸਾ ਅਤੇ 17 ਲੋਕ ਹੋਰ ਵੀ ਇਨਵੋਲਵ ਨੇ। ਸਿੱਟ ਦਾ ਇਸ ਨੇ ਖੁਲਾਸਾ ਕਰ ਦਿੱਤਾ ਹੈ। It means Bhai Amritpal ਜਿਹੜੇ ਖਾਲਸਾ ਨੇ, ਜਿਨ੍ਹਾਂ ਉੱਤੇ ਆਲਰੇਡੀ ਯੂਆਪਾ ਲੱਗੀ ਹੋਈ ਹੈ, ਗੁਰਪ੍ਰੀਤ ਸਿੰਘ ਹਰੀ ਨੌ ਦੀ ਹੱਤਿਆ ਨੂੰ ਲੈ ਕੇ ਉਹ ਟੁੱਟੇਗੀ ਨਹੀਂ, ਕਿਉਂਕਿ ਸਿੱਟ ਨੇ ਖੁਲਾਸਾ ਕਰ ਦਿੱਤਾ ਹੈ। ਯਾਨੀ ਕਿ ਪੰਜਾਬ ਸਰਕਾਰ ਵੱਲੋਂ ਸੁੱਟੇ ਹੋਏ ਜਾਲ ਦੇ ਵਿੱਚ ਫਸਾਇਆ ਜਾ ਰਿਹਾ ਹੈ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਾਥੀਆਂ ਨੂੰ। ਹਾਲਾਂਕਿ ਭਾਈ ਅੰਮ੍ਰਿਤਪਾਲ ਖਾਲਸਾ ਨੂੰ ਲਗਭਗ 18 ਮਾਰਚ ਨੂੰ 2 ਸਾਲ ਪੂਰੇ ਹੋ ਜਾਣਗੇ। ਕੀ ਉੱਥੋਂ ਕੋਈ ਕਿਸ ਤਰ੍ਹਾਂ ਇੱਕ ਜਿਹੜਾ ਜੇਲ੍ਹ ਦੇ ਵਿੱਚ ਬੰਦ ਹੈ ਭਾਈ ਅੰਮ੍ਰਿਤਪਾਲ ਖਾਲਸਾ, ਉਹ ਵੀ ਜਿਹੜੀ ਹਜ਼ਾਰਾਂ ਕਿਲੋਮੀਟਰ ਦੂਰ ਹੈ ਪੰਜਾਬ ਤੋਂ, ਯਾਨੀ ਕਿ ਅਸਾਮ ਦੇ ਵਿੱਚ ਡਿਬਰੂਗੜ੍ਹ ਦੀ ਜੇਲ੍ਹ, ਜਿੱਥੇ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਾਥੀਆਂ ਨੂੰ ਡੱਕਿਆ ਹੋਇਆ ਹੈ ਐਨਐਸਏ ਦੇ ਤਹਿਤ, ਕੀ ਉੱਥੋਂ ਕੋਈ ਵਿਉਂਤਬੰਦੀ ਜਿਹੜੀ ਹੈ ਕਿਵੇਂ ਘੜੀ ਜਾ ਸਕਦੀ ਹੈ? ਨਾ ਤੇ ਕੋਈ ਗੈਜ਼ਟ, ਨਾ ਕੋਈ ਮੋਬਾਈਲ, ਨਾ ਕੋਈ ਕੰਪਿਊਟਰ। ਆਖਰਕਾਰ ਵਾਰ-ਵਾਰ ਜ਼ੁਲਮ ਕਿਉਂ ਕੀਤੇ ਜਾ ਰਹੇ ਨੇ ਭਾਈ ਅੰਮ੍ਰਿਤਪਾਲ ਖਾਲਸਾ ਤੇ? ਭਾਈ ਅੰਮ੍ਰਿਤਪਾਲ ਖਾਲਸਾ ਤੇ ਯੂਆਪਾ ਹੁਣ ਪੱਕੇ ਤੌਰ ਤੇ ਲੱਗੇਗੀ। It means ਕਿ ਭਾਈ ਅੰਮ੍ਰਿਤਪਾਲ ਖਾਲਸਾ ਦਾ ਜੇਲ੍ਹ ਦੇ ਵਿੱਚ ਆਉਣਾ 18 ਮਾਰਚ ਨੂੰ ਹੋ ਸਕਦਾ ਹੈ ਮੁਸ਼ਕਲ। ਧੰਨਵਾਦ।